ਮੈਂ ਮੈਨੂੰ ਤਾਂ ਲਾਸਟ ਵਾਰੀ ਕਿਹਾ, "You are my brave sister, I am proud of you." ਸਾਡੀ ਨੋਕ ਝੋਕ ਚੱਲਦੀ ਰਹਿੰਦੀ ਸੀ ਭੈਣ। ਮੈਂ ਕਿਹਾ, "ਸੱਚੀ you are proud of me?" ਕਹਿੰਦੀ, "Yes, I am proud of you."
ਜੀ।
ਮੈਂ ਜੋ ਕੁਝ ਸਿੱਖਿਆ, ਜੋ ਕੁਝ ਮੈਨੂੰ ਵੀਰ ਜੀ ਨੇ ਸਿਖਾਇਆ।
ਯਕੀਨ ਹੁੰਦਾ ਵੀ ਉਹ ਹੁਣ ਸਾਡੇ ਵਿੱਚ ਨਹੀਂ?
ਨਹੀਂ ਨਹੀਂ, ਮੈਨੂੰ ਨਹੀਂ ਯਕੀਨ ਹੁੰਦਾ। ਇੱਕ ਵੀਰ ਜੀ ਨਾਲ ਮੇਰਾ ਬਹੁਤ ਚਿਰ ਦਾ ਰਿਸ਼ਤਾ ਸੀਗਾ, ਪਤਾ ਨਹੀਂ ਜਨਮ ਜਨਮ ਦਾ। ਭਾਬੀ ਨੇ ਕਹਿਣਾ, ਦਸ ਤੁਸੀਂ ਦਸ ਮਿੰਟ ਬਹਿੰਦੇ ਆ, ਗਿਆਰ੍ਹਵੇਂ ਮਿੰਟ ਤਾਂ ਤੁਹਾਡੀ ਲੜਾਈ ਹੋ ਜਾਂਦੀ ਹੈ।
ਜੀ।
ਵੀਰ ਜੀ ਇੱਕ ਦਿਨ ਕਹਿੰਦੇ, ਹਾਲੇ ਗਿਆਰਾਂ ਮਿੰਟ ਹੋਏ ਨਹੀਂ।
ਛੋਟੇ ਭੈਣਾਂ ਦੇ ਲਈ ਨਾ ਵੱਡਾ ਭਰਾ ਪਿਓ ਦੇ ਬਰਾਬਰ ਹੁੰਦਾ, ਤੁਹਾਡੇ ਸਿਰ ਤੋਂ ਤਾਂ ਪਿਓ ਦਾ ਹੀ ਸਾਇਆ।
ਕਦੇ ਕਦੇ ਮੈਨੂੰ ਕਹਿੰਦੇ ਹੁੰਦੇ ਸੀ, ਸੁਰੇਨ, ਮੈਂ ਕਿਹਾ, ਕਦੇ ਕਦੇ ਨਾ ਤੂੰ ਮੈਨੂੰ ਮੇਰੀ ਬੀਬੀ ਲੱਗਦੀ ਆ, ਕਦੇ ਕਦੇ ਤੂੰ ਛੋਟੀ ਜਿਹੀ ਹੋ ਕੇ ਮੇਰੀ ਬੁੱਕਲ 'ਚ ਬੈਠ ਕੇ ਬੈਠ ਜਾਂਦੀ ਆ, ਧੀ ਵਾਂਗੂ ਲੱਗਦੀ ਆ। ਅਤੇ ਬਸ ਇੱਦਾਂ ਕਰਦੇ ਰਹਿੰਦੇ ਸੀ। ਮੈਂ ਜੇ ਉਦਾਸ ਹੁੰਦੀ ਸੀ ਨਾ ਤਾਂ ਮੈਂ ਕਹਿਣਾ, ਵੀਰ ਜੀ ਜਿੱਥੋਂ ਮਰਜ਼ੀ ਫੋਨ ਕਰ ਲੈਣਾ, ਉਹਨੂੰ ਪਤਾ ਲੱਗ ਜਾਂਦਾ ਸੀ ਤੂੰ ਉਦਾਸ ਆ। ਨਹੀਂ ਨਹੀਂ, ਮੈਂ ਕਹਿਣਾ, ਨਹੀਂ ਨਹੀਂ, ਕੋਈ ਗੱਲ ਆ, ਦੱਸ ਕੀ ਗੱਲ ਆ, ਹੈ ਨਾ।
ਜੀ।
ਫਿਰ ਮੈਂ ਦੱਸਣਾ, ਨਹੀਂ ਵੀਰ ਜੀ, ਗੱਲ ਤਾਂ ਕੁਛ ਨਹੀਂ। ਤੂੰ ਪਾਗਲ ਨਾ ਹੋਇਆ ਕਰ, ਹੈ ਨਾ, ਅਤੇ ਇਮੋਸ਼ਨਲ ਨਾ ਹੋਇਆ ਕਰ। ਫਿਰ ਵਿੱਚ ਦੀ ਕਹਿਣਾ, ਤੂੰ ਬਹੁਤ ਚੰਗੀ ਆ। ਇੱਧਰ ਉਦੋਂ ਅੰਮ੍ਰਿਤ ਵੇਲਾ, ਉੱਧਰ ਉਦੋਂ ਸ਼ਾਮਾਂ ਢਲੀਆਂ, ਇੱਧਰ ਮੇਰੀਆਂ ਅੱਖਾਂ ਭਰੀਆਂ, ਉੱਧਰ ਉਦੋਂ ਕਣੀਆਂ ਵਰੀਆਂ।
ਸ਼੍ਰੀ ਗੁਰੂ ਗ੍ਰੰਥ ਦਿਆਂ ਸ਼ਬਦਾਂ ਵਿੱਚ ਚਮਕਣ ਤੇਰੇ ਮੋਤੀ, ਸਰਵਰ ਦੇ ਵਿੱਚ ਸਰਗਮ ਹੋ ਕੇ ਜਗਮਗ ਜਗਦੀ ਜੋਤੀ, ਤੇਰੇ ਸਿਰ ਤੇ ਥਾਲ ਗਗਨ ਦਾ ਤੇ ਤਾਰੇ ਮੋਤੀ ਮਣਕੇ, ਤੂੰ ਰਾਣੀ ਪੰਜ ਦਰਿਆਵਾਂ ਦੀ, ਕਿਉਂ ਰਹੇ ਤੂੰ ਗੋਲੀ ਬਣ ਕੇ। ਹਿੰਦੂ ਸਿੱਖਾਂ ਮੁਸਲਮਾਨਾਂ ਦੀ ਭੀੜ ਵਿੱਚ ਅੱਲਾ ਢੂੰਡਦਾ ਫਿਰਦਾ ਮੇਰਾ ਬੰਦਾ ਕਿੱਧਰ ਗਿਆ। ਸੋ ਅੱਜ ਸਾਡੇ ਦਿਲਾਂ ਦੇ ਉੱਤੇ ਬਹੁਤ ਦੁਖਦਾਇਕ ਇਹ ਘੜੀਆਂ ਚੱਲੇ। ਮੈਨੂੰ ਪਤਾ ਲੱਗਿਆ, ਕੱਲ੍ਹ ਮੈਨੂੰ ਫੋਨ ਕੀਤਾ, ਕਹਿੰਦੇ ਤੂੰ ਆ ਜਾ, ਮੈਨੂੰ ਕਹਿੰਦੇ ਆ ਕੇ ਮਿਲ ਜਾ।
ਇੱਦਾਂ ਮੈਂ ਜਦੋਂ ਵੀ ਕਵਿਤਾ ਲਿਖਦੀ ਸੀ ਨਾ ਕਵਿਤਾ, ਤਾਂ ਉਹ ਮੇਰੇ ਮੂਹਰੇ ਵੀਰ ਜੀ ਆ ਜਾਂਦੇ ਹੁੰਦੇ ਸੀ। ਇਸ ਤਰ੍ਹਾਂ ਮੈਂ ਸੋਚਦੀ ਸੀ ਵੀ ਜਦੋਂ ਇਹ ਵੀਰ ਜੀ ਕਵਿਤਾ ਪੜ੍ਹਨਗੇ, ਉਹਨਾਂ ਨੂੰ ਪਸੰਦ ਆਊਗੀ ਕਿ ਉਹ ਚਲਾ ਕੇ ਮਾਰਨਗੇ।
ਦੋਸਤੋ, ਅੱਜ ਪੰਜਾਬ ਦਾ ਵਿਹੜਾ ਜਿਹੜਾ ਸੁੰਨਾ ਹੋ ਗਿਆ, ਕਿਉਂਕਿ ਡਾਕਟਰ ਸੁਰਜੀਤ ਪਾਤਰ ਅੱਜ ਸਾਡੇ ਵਿਚਕਾਰ ਨਹੀਂ ਰਹੇ। ਸੋ ਬਿਲਕੁਲ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਆ। ਡਾਕਟਰ ਪਦਮ ਸ਼੍ਰੀ ਕਹਿ ਦਈਏ ਵੀ ਅਵਾਰਡ ਦੇ ਨਾਲ ਸਨਮਾਨਿਤ ਸਨ ਡਾਕਟਰ ਸੁਰਜੀਤ ਪਾਤਰ, ਜਿਨ੍ਹਾਂ ਦਾ ਅੱਜ ਦੇਹਾਂਤ ਹੋ ਗਿਆ ਅਤੇ ਅੱਜ ਸਭ ਨੂੰ ਸਦੀਵੀ ਵਿਛੋੜਾ ਜਿਹੜੇ ਦੇ ਚੁੱਕੇ ਨੇ। ਉਹਨਾਂ ਦੇ ਘਰ ਦੀ ਤਸਵੀਰਾਂ ਦਿਖਾ ਰਿਹਾ। ਦੇਖੋ, ਇੱਕ ਪਾਸੇ ਉਹੀ ਕਿਤਾਬਾਂ ਘਰਾਂ ਦੇ ਵਿੱਚ ਪਈਆਂ ਨੇ ਅਤੇ ਘਰ ਦੇ ਕਮਰੇ ਜਿਹੜੇ ਕਿਤਾਬਾਂ ਦੇ ਨਾਲ ਜਿਹੜੇ ਕਹਿ ਦਈਏ ਭਰੇ ਪਏ ਨੇ। ਸੁਰਜੀਤ ਪਾਤਰ ਜੀ ਦੇ ਘਰ ਤੋਂ ਜਿਹੜੀਆਂ ਤਸਵੀਰਾਂ, ਦੇਖੋ ਤਸਵੀਰਾਂ ਲੱਗੀਆਂ ਹੋਈਆਂ ਨੇ ਸੁਰਜੀਤ ਪਾਤਰ ਜੀ ਦੀਆਂ। ਸੋ ਬਿਲਕੁਲ ਉਹਨਾਂ ਦੇ ਘਰ ਤੋਂ ਜਿਹੜੀਆਂ ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਅਤੇ ਗੱਲਬਾਤ ਕਰਦੇ ਹਾਂ। ਸੋ ਮੈਂ ਕਹਿ ਦਈਏ ਵੀ ਪੰਜਾਬ ਦਾ ਕਹਿ ਦਈਏ ਵੀ ਸੁ- ਸੁੰਨਾ ਹੋ ਗਿਆ ਅੱਜ ਵਿਹੜਾ ਪੰਜਾਬ ਦਾ ਅੱਜ।
ਹਾਂ ਹਾਂ ਵੀਰੇ, ਉਹ ਉਹ ਪਤਾ ਨਹੀਂ ਕੀ ਸੀ, ਕਵੀ ਸੀਗਾ, ਪਰ ਮੈਨੂੰ ਤਾਂ ਪਤਾ ਹੈ, ਮੇਰਾ ਵੀਰ ਸੀ।
ਜੀ।
ਮੇਰਾ ਵੀਰ ਸੀਗਾ। ਮੈਂ ਮੈਨੂੰ ਤਾਂ ਲਾਸਟ ਵਾਰੀ ਕਿਹਾ, "You are my brave sister, I am proud of you." ਸਾਡੀ ਨੋਕ ਝੋਕ ਚੱਲਦੀ ਰਹਿੰਦੀ ਸੀ ਭੈਣ। ਮੈਂ ਕਿਹਾ, "ਸੱਚੀ you are proud of me?" ਕਹਿੰਦੀ, "Yes, I am proud of you."
ਜੀ।
ਮੈਂ ਜੋ ਕੁਝ ਸਿੱਖਿਆ, ਜੋ ਕੁਝ ਮੈਨੂੰ ਵੀਰ ਜੀ ਨੇ ਸਿਖਾਇਆ, ਝਿੜਕਾਂ ਵੀ ਬਹੁਤ ਮਾਰ ਦਿੰਦੇ ਸੀ, ਗੁੱਸੇ ਵੀ ਹੋ ਜਾਂਦੇ ਸੀ, ਦੇਵ ਨੂੰ ਪਤਾ।
ਤੁਸੀਂ ਲਾਸਟ ਟਾਈਮ ਕਦੋਂ ਮਿਲਦੇ ਹੋ ਪਾਤਰ
ਆ ਥੋੜੇ ਦੋ ਤਿੰਨ ਦਿਨ ਪਹਿਲਾਂ ਹੀ।
ਜੀ।
ਹਾਂ, ਮੈਨੂੰ ਮੈਂ ਪਿੰਡ ਗਈ ਸੀ, ਮੈਨੂੰ ਕਹਿੰਦੇ, "ਤੂੰ ਆਈ ਆਈ ਨਹੀਂ ਮੁੜ ਕੇ?" ਮੈਂ ਕਿਹਾ, "ਵੀਰ ਜੀ, ਉਹ ਤੁਹਾਨੂੰ ਪਤਾ ਤਾਂ ਹੈਗਾ, ਮੈਂ ਕੰਮ ਜਿਹੇ 'ਚ ਬਿਜੀ ਸੀ।" ਕਹਿੰਦੇ, "ਅੱਛਾ ਅੱਛਾ, ਉਹ ਕਰੀ ਜਾਂਦੀ ਆ।" ਤਾਂ ਹੀ ਉਹ ਕਹਿੰਦੇ ਸੀ ਨਾ, "I am proud of you."
ਯਕੀਨ ਹੁੰਦਾ ਵੀ ਉਹ ਹੁਣ ਸਾਡੇ ਵਿੱਚ?
ਨਹੀਂ ਨਹੀਂ, ਮੈਨੂੰ ਨਹੀਂ ਯਕੀਨ ਹੁੰਦਾ ਜੀ।
ਜਦੋਂ ਪਤਾ ਲੱਗਿਆ ਉਹਨਾਂ ਦੇ ਬਾਰੇ ਤਾਂ ਕੀ ਬੀਤੀ ਉਦੋਂ ਤੁਹਾਡੇ?
ਬੀਤਣੀ ਕਿਸੇ ਇੱਕ, ਜਦੋਂ ਮੈਨੂੰ ਕਿਸੇ ਦਾ ਫੋਨ ਆਇਆ ਵੀ ਪਤ ਦੀ ਗੱਲ ਸੱਚੀ ਆ, ਮੈਨੂੰ ਡਾਕਟਰ ਨਰੇਸ਼ ਨੇ ਪੁੱਛਿਆ ਉੱਥੋਂ ਕਾਦੀਆਂ ਤੋਂ ਵੀ ਸੱਚੀ ਆ। ਮੈਂ ਕਿਹਾ, ਕਿਹੜੀ ਗੱਲ ਆ? ਪਾਤਰ ਸਾਹਿਬ ਬਾਰੇ। ਮੈਂ ਕਿਹਾ, ਕੀ ਲਿਖਤਾ ਵੀਰ ਜੀ ਨੇ? ਮੈਂ ਇੱਦਾਂ ਹੀ ਮੈਂ ਕੋਈ- ਕੋਈ ਮੈਂ ਕਿਹਾ ਕੁਛ ਹੋਰ ਗੱਲ ਹੋਣੀ ਆ। ਕਹਿੰਦੇ ਉਹ ਤਾਂ ਇੱਦਾਂ ਹੈ ਨਾ ਹੋ ਗਿਆ। ਮੈਂ ਬਸ ਉਹਦੀ ਮੈਂ ਭੱਜ ਲਈ ਇੱਧਰ ਨੂੰ। ਹਾਂ, ਇੱਕ ਵੀਰ ਜੀ ਨਾਲ ਮੇਰਾ ਬਹੁਤ ਚਿਰ ਦਾ ਰਿਸ਼ਤਾ ਸੀਗਾ, ਪਤਾ ਨਹੀਂ ਜਨਮ ਜਨਮ ਦਾ। ਉਹ ਕਹਿ ਦਿੰਦੇ ਸੀਗੇ ਸਟੇਜਾਂ ਤੇ, ਮੇਰੀ ਛੋਟੀ ਭੈਣ ਆ, ਵਿੱਚ ਫਿਰ ਹੌਲੀ ਕੁ ਦਿਨ ਕਹਿ, ਪਰ ਲੜਾਕੀ ਆ। ਵਿੱਚ ਹੌਲੀ ਕੁ ਦਿਨ ਐਂ ਵੀ ਕਹਿ ਦਿੰਦੇ ਹੁੰਦੇ ਸੀ, ਛੋਟੀ ਭੈਣ ਆ ਮੇਰੀ, ਲੜਾਕੀ ਵੀ ਆ।
ਠੀਕ ਹੈ। ਅੱਛਾ, ਕਿਹੜੀ ਕਿਹੜੀ ਗੱਲ ਸਭ ਤੋਂ ਵੱਧ ਚੰਗੀ ਲੱਗਦੀ ਸੀ ਪਾਤਰ ਸਾਹਿਬ ਦੀ?
ਵੀਰ ਜੀ ਦੀ ਉਹ ਸਾਰੀਆਂ ਹੀ ਗੱਲਾਂ ਚੰਗੀਆਂ ਲੱਗਦੀਆਂ ਸੀ, ਪਰ ਕਈ ਵਾਰੀ ਉਹ ਲਿਖਦੇ ਹੁੰਦੇ ਸੀਗੇ ਜਦੋਂ ਮੈਂ ਆਈ ਹੁੰਦੀ ਸੀਗੀ ਜਾਂ ਉੱਥੇ ਕੈਲਗਰੀ ਵੀ ਜਾਂਦੇ ਸੀ ਮੇਰੇ ਕੋਲੇ, ਅਤੇ ਮੈਂ ਕਹਿਣਾ, "ਵੀਰ ਜੀ, ਹੁਣੇ ਹੁਣੇ ਗੱਲ ਕਰ ਲਓ, ਫਿਰ ਤੁਹਾਨੂੰ ਮਿਲਣ ਵਾਲੇ ਬਹੁਤ ਆ ਜਾਂਦੇ ਆ।" ਅਤੇ ਇੱਥੇ ਮੈਂ ਵੀਰ ਜੀ ਨੇ ਲਿਖਦੇ ਹੋਣਾ ਜਾਂ ਇੱਥੇ ਬੈਠੇ ਹੋਣਾ, ਉੱਥੇ ਬੈਠੇ ਹੋਣਾ, ਅਤੇ ਮੈਂ ਕੋਲ ਬਹਿ ਜਾਣਾ ਵੀਰ ਜੀ ਦੇ, ਚੌਂਕੜੀ ਮਾਰ ਕੇ ਗੱਲਾਂ ਕਰੀ ਜਾਣੀਆਂ। ਵੀਰ ਜੀ ਨੇ ਕਹਿਣਾ, "ਹੁਣ ਤੂੰ ਮੈਨੂੰ ਦਸ ਮਿੰਟ ਦੇ ਸਕਦੀ ਆ?" ਮੈਨੂੰ ਬਹੁਤ ਚੰਗਾ ਲੱਗਦਾ ਹੁੰਦਾ ਸੀ। ਮੈਂ ਹੱਸ ਪੈਣਾ, ਵੀਰ ਜੀ ਨੂੰ ਥੱਪੜ ਜਿਹਾ ਮਾਰਨਾ, "ਓਕੇ, ਮੈਂ ਦਸ ਮਿੰਟਾਂ ਨੂੰ ਵਾਪਸ ਆਊ।" ਭਾਬੀ ਨੇ ਕਹਿਣਾ, ਦਸ ਤੁਸੀਂ ਦਸ ਮਿੰਟ ਬਹਿੰਦੇ ਆ, ਗਿਆਰ੍ਹਵੇਂ ਮਿੰਟ ਤਾਂ ਤੁਹਾਡੀ ਲੜਾਈ ਹੋ ਜਾਂਦੀ ਆ। ਵੀਰ ਜੀ ਇੱਕ ਦਿਨ ਕਹਿੰਦੇ, ਹਾਲੇ ਗਿਆਰਾਂ ਮਿੰਟ ਹੋਏ ਨਹੀਂ।
ਅੱਛਾ, ਆ ਇੱਥੇ ਬੈਠੇ ਬੈਠੇ ਲਿਖਦੇ ਰਹਿੰਦੇ ਸੀ ਕਿਤੇ?
ਨਹੀਂ, ਇੱਥੇ ਤਾਂ ਘੱਟ ਬੈਠਦੇ ਸੀ, ਇੱਥੇ ਤਾਂ ਉੱਥੇ ਬੈਠਦੇ ਸੀਗੇ।
ਜੀ। ਪਿੱਛੇ ਕਮਰਾ ਜਿੱਥੇ ਕਿਤਾਬਾਂ ਬਹੁਤ ਪਈਆਂ ਨੇ।
ਹਾਂ ਹਾਂ, ਉੱਥੇ ਬੈਠਦੇ ਜਾਂ ਉੱਥੇ ਬੈਠਦੇ ਸੀਗੇ ਅਤੇ ਉੱਥੇ ਬੈਠੇ ਬੈਠੇ ਲਿਖਦੇ ਰਹਿੰਦੇ ਸੀ।
ਜੀ।
ਪਰ ਅੱਜ ਕੱਲ੍ਹ ਮੈਂ ਦੇਖਦੀ ਸੀ ਨਾ, ਮੈਂ ਪਹਿਲਾਂ ਕਹਿੰਦੀ ਹੁੰਦੀ, ਵੀਰ ਜੀ ਤੁਸੀਂ ਕਿਹੜੇ ਵੇਲੇ ਲਿਖਦੇ, ਮੈਂ ਦੇਖਿਆ ਤਾਂ ਹੈ ਨਹੀਂ ਕਦੇ ਤੁਹਾਨੂੰ ਲਿਖਦੇ।
ਜੀ। ਹੂੰ।
ਪਰ ਅੱਜ ਕੱਲ੍ਹ ਵੀਰ ਜੀ ਦੇ ਹੱਥ 'ਚ ਮੈਂ ਲੈਪਟੋਪ ਤਾਂ ਦੇਖਦੀ ਦੇਖਦੀ ਹੁੰਦੀ ਸੀਗੀ।
ਹੂੰ। ਜੀ।
ਹਾਂ, ਜਾਂ ਮੈਂ ਨਿੱਕੀਆਂ ਨਿੱਕੀਆਂ ਗੱਲਾਂ ਹੀ ਹੁੰਦੀਆਂ ਸੀ।
ਸੋ ਬਿਲਕੁਲ ਦੋਸਤ। ਹੂੰ ਹੂੰ।
ਮੈਂ ਹੁਣ ਇੰਗਲਿਸ਼ ਦੀ ਕਿਤਾਬ ਮੇਰੀ ਟਰਾਂਸਲੇਟ ਹੋ ਕੇ ਆਈ ਸੀ, ਮੈਨੂੰ ਕਹਿੰਦੇ ਉਹ ਵੀਰ ਜੀ ਨੂੰ ਮੈਂ ਡੈਡੀਕੇਟ ਕੀਤੀ ਸੀ, ਬਸ ਕੁਛ ਨਹੀਂ ਲਿਖਿਆ, to my brother Surjit Patar.
ਜੀ। ਜੀ ਜੀ। ਹੂੰ।
ਡਾਕਟਰ ਵੀ ਨਹੀਂ ਸੀ ਮੈਂ ਲਿਖਿਆ, to my brother Surjit Patar.
ਹੂੰ। ਜਿਵੇਂ ਕਹਿੰਦੀ ਵੀ ਛੋਟੇ ਭੈਣਾਂ ਦੇ ਲਈ ਨਾ ਵੱਡਾ ਭਰਾ ਪਿਓ ਦੇ ਬਰਾਬਰ ਹੁੰਦਾ, ਤੁਹਾਡੇ ਸਿਰ ਤੋਂ ਤਾਂ ਪਿਓ ਦਾ ਹੀ ਸਾਇਆ।
ਕਦੇ ਕਦੇ ਮੈਨੂੰ ਕਹਿੰਦੇ ਹੁੰਦੇ ਸੀ, ਸੁਰੇਨ, ਮੈਂ ਕਿਹਾ ਕਦੇ ਕਦੇ ਨਾ ਤੂੰ ਮੈਨੂੰ ਮੇਰੀ ਬੇਬੇ ਲੱਗਦੀ ਆ, ਕਦੇ ਕਦੇ ਤੂੰ ਛੋਟੀ ਜਿਹੀ ਹੋ ਕੇ ਮੇਰੀ ਬੁੱਕਲ 'ਚ ਬੈਠ ਕੇ ਬੈਠ ਜਾਂਦੀ ਆ, ਧੀ ਵਾਂਗੂ ਲੱਗਦੀ ਆ।
ਹੂੰ।
ਅਤੇ ਬਸ ਇੱਦਾਂ ਕਰਦੇ ਰਹਿੰਦੇ ਸੀ। ਇੱਕ ਵਾਰੀ ਡਾਕਟਰ ਡਾਕਟਰ ਨਹੀਂ, ਆਪਣੇ ਡੀ ਸੀ ਅਸ਼ੋਕ ਗੁਪਤਾ ਆਏ ਘਰੇ ਇੱਥੇ, ਅਤੇ ਮੈਂ ਉੱਦਣ ਹੀ ਕੈਨੇਡਾ ਤੋਂ ਆਈ ਸੀ। ਮੈਨੂੰ ਕਹਿੰਦੇ ਅੱਜ ਤੂੰ ਜਾਈ ਨਾ। ਮੈਂ ਕਿਹਾ ਕਿਉਂ? ਮੇਰੇ ਇੱਕ ਦੋਸਤ ਨੇ ਆਉਣਾ। ਮੈਂ ਕਿਹਾ ਅੱਛਾ। ਮੈਂ ਮ ਅੰਕੂ ਅਤੇ ਮਨਰਾਜ ਅਸੀਂ ਸਾਰੇ ਜਣੇ ਬਾਜ਼ਾਰ ਉੱਠ ਕੇ ਖਾਣ ਪੀਣ ਦਾ ਸਮਾਨ ਲੈਣ ਵਾਸਤੇ, ਅਤੇ ਉਹ ਜਦੋਂ ਆਏ ਅਤੇ ਵੀਰ ਜੀ ਨੇ ਨਾ ਮੇਰੀ ਇੰਟਰੋਡਕਸ਼ਨ ਪਤਾ ਕਿਵੇਂ ਕਰਾਈ?
ਹੂੰ। ਹੂੰ।
ਇਹ ਮੇਰੀ ਛੋਟੀ ਭੈਣ ਆ, ਇਹ ਨਾ ਧੋਬੀ ਦਾ ਕੰਮ ਕਰਦੀ ਆ।
ਹੂੰ।
ਮੈਂ ਇੰਝ ਹੋ ਗਈ ਨਾ ਵੀ ਵੀਰ ਜੀ ਨੇ ਕਾਹਤੋਂ ਕਿਹਾ ਧੋਬੀ ਦਾ ਕੰਮ ਕਰਦੀ ਆ।
ਜੀ।
ਅਤੇ ਕਹਿੰਦੇ ਜਦੋਂ ਕੱਪੜੇ 'ਚ ਮੈਲ ਜਿਹੀ ਆਉਂਦੀ ਆ ਨਾ ਅਤੇ ਫਿਰ ਆਪਾਂ ਉਹਨੂੰ ਧੋ ਦਿੰਦੇ ਹਾਂ, ਅਤੇ ਇਵੇਂ ਕਈ ਵਾਰੀ ਨਾ ਮੈਂ ਜਦੋਂ ਮੇਰੀ ਰੂਹ 'ਤੇ ਕੋਈ ਮੈਲ ਜਿਹੀ ਜੰਮਦੀ ਆ, ਇਹ ਐਸੇ ਪਟਕੇ ਮਾਰਦੀ ਆ ਮੇਰੇ 'ਤੇ, ਮੈਨੂੰ ਧੋ ਦਿੰਦੀ ਆ।
ਹੂੰ। ਹੂੰ। ਜੀ।
ਹਾਂ, ਅਤੇ ਮੈਨੂੰ ਮੇਰਾ ਰੋਣ ਜਿਹਾ ਨਿਕਲ ਗਿਆ ਵੀ ਵੀਰ ਜੀ ਵੀ ਵੀ ਮੈਨੂੰ ਐਂ ਸਮਝਦੇ ਆ, ਹੈ ਨਾ।
ਹੂੰ ਹੂੰ।
ਅਤੇ ਬਹੁਤ ਹਾਂ ਹਾਂ ਮੈਂ ਜੇ ਉਦਾਸ ਹੁੰਦੀ ਸੀ ਨਾ ਤਾਂ ਮੈਂ ਕਹਿਣਾ ਵੀਰ ਜੀ ਜਿੱਥੋਂ ਮਰਜ਼ੀ ਫੋਨ ਕਰ ਲੈਣਾ, ਉਹਨੂੰ ਪਤਾ ਲੱਗ ਜਾਂਦਾ ਸੀ ਤੂੰ ਉਦਾਸ ਆ।
ਪਰ ਉਹ ਗੱਲਾਂ ਹੁਣ ਯਾਦ ਕਰ ਕਰਕੇ ਨਾ ਦਿਲ ਭਰਦਾ।
ਨਹੀਂ ਨਹੀਂ, ਮੈਂ ਕਹਿਣਾ ਨਹੀਂ ਨਹੀਂ, ਕੋਈ ਗੱਲ ਆ ਦੱਸ ਕੀ ਗੱਲ ਆ, ਹੈ ਨਾ।
ਜੀ।
ਫਿਰ ਮੈਂ ਦੱਸਣਾ ਨਹੀਂ ਵੀਰ ਜੀ ਗੱਲ ਤਾਂ ਕੁਛ ਨਹੀਂ।
ਜੀ।
ਦੇਵ ਨੂੰ ਪਤਾ, ਦੇਵ ਗੀਤ ਗਾਉਂਦਾ ਰਿਹਾ, ਕਣੀਆਂ ਵਰੀਆਂ, ਹੈ ਨਾ।
ਸੋ ਦੇਵ ਸਰ ਵੀ ਸਾਡੇ ਨਾਲ ਮੌਜੂਦ ਨੇ। ਸਰ, ਕਹਿ ਦਈਏ ਅੱਜ ਪੰਜਾਬ ਦਾ ਵਿਹੜਾ ਸੁੰਨਾ ਹੋ ਗਿਆ, ਹਰ ਇੱਕ ਦੀ ਅੱਖ ਦੇ ਕਹਿੰਦੇ ਅੱਥਰੂ ਨੇਗੇ।
ਭਾਜੀ, ਮੈਂ ਸਰ ਦੀਆਂ ਪੰਕਤੀਆਂ ਗਾਉਂਦਾ ਹੁੰਦਾ ਸੀਗਾ।
ਜੀ।
ਸ਼੍ਰੀ ਗੁਰੂ ਗ੍ਰੰਥ ਦਿਆਂ ਸ਼ਬਦਾਂ ਵਿੱਚ ਚਮਕਣ ਤੇਰੇ ਮੋਤੀ, ਸਰਵਰ ਦੇ ਵਿੱਚ ਸਰਗਮ ਹੋ ਕੇ ਜਗਮਗ ਜਗਦੀ ਜੋਤੀ, ਤੇਰੇ ਸਿਰ ਤੇ ਥਾਲ ਗਗਨ ਦਾ ਤੇ ਤਾਰੇ ਮੋਤੀ ਮਣਕੇ, ਤੂੰ ਰਾਣੀ ਪੰਜ ਦਰਿਆਵਾਂ ਦੀ ਕਿਉਂ ਰਹੇ ਤੂੰ ਗੋਲੀ ਬਣ ਕੇ।
ਜੀ। ਹੂੰ।
ਫਿਰ ਉਹਨਾਂ ਦੇ ਗੀਤ ਦੇ ਵਿੱਚ ਬਹੁਤ ਖੂਬਸੂਰਤ ਪੰਕਤੀਆਂ ਨੇ। ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਫਿਰ ਉਹ ਕਹਿੰਦੇ ਕਿ ਜਦੋਂ ਮਿਲਿਆ ਸੀ ਹਾਣ ਦਾ ਉਹ ਸਾਵਲਾ ਜਿਹਾ, ਜਦੋਂ ਤੁਰ ਗਿਆ, ਜਦੋਂ ਤੁਰ ਗਿਆ ਬਣ ਕੇ ਖੁਦਾ ਬਣ ਕੇ।
ਜੀ।
ਤੋ ਪੰਜਾਬ ਅੱਜ ਰੋ ਰਿਹਾ ਹੈ। ਪੰਜਾਬ ਦਾ ਪੁੱਤਰ, ਜਿਨ੍ਹਾਂ ਦੇ ਸਿਰ ਤੇ ਰੰਗਲਾ ਪੰਜਾਬ, ਹੱਸਦਾ ਪੰਜਾਬ, ਗਾਉਂਦਾ ਪੰਜਾਬ, ਨੱਚਦਾ ਪੰਜਾਬ, ਹੱਸਦਾ ਪੰਜਾਬ, ਉਹ ਕੇਵਲ ਸੰਸਕ੍ਰਿਤੀ ਹੁੰਦੀ ਹੈ। ਜਦੋਂ ਸੰਸਕ੍ਰਿਤੀ ਦੇ ਵਾਰਸ ਇਸ ਧਰਤ ਤੋਂ ਰੁਖਸਤ ਲੈਂਦੇ ਨੇ, ਐਸੀ ਤਾਂ ਕੋਈ ਗੱਲ ਨਹੀਂ, ਉਹਨਾਂ ਨੇ ਮੁਬਾਰਕ ਜੀਵਨ ਜੀਵਿਆ ਆਪਣਾ ਇਸ ਧਰਤ ਦੇ ਉੱਤੇ। ਪੰਜਾਬ ਪ੍ਰਾਊਡ ਕਰਦਾ ਹੈ। ਬਹੁਤ ਸਾਰੀ ਜ਼ਬਾਨਾਂ ਦੇ ਵਿੱਚ ਇਹਨਾਂ ਦੀ ਪੋਇਟਰੀ ਚੇਂਜ ਹੋਈ ਹੋਈ ਹੈ, ਗੋਰੇ ਪੜ੍ਹਦੇ ਹੈ।
ਜੀ।
ਇੱਕ ਵਾਰ ਮੈਨੂੰ ਯਾਦ ਹੈ, ਢਾਈ ਸੌ ਡੈਲੀਗੇਟਸ ਪਾਕਿਸਤਾਨ ਦਾ ਆਇਆ, ਉਹ ਰੋ ਰੋ ਕੇ ਉਹਨਾਂ ਦਾ ਹਾਲ ਖਰਾਬ ਹੋ ਗਿਆ। ਇੱਕ ਪੰਕਤੀ ਸੀ ਉਹਨਾਂ ਦੇ, ਜਦੋਂ ਪਾਕਿਸਤਾਨ ਦੇ ਜਿੰਨੇ ਢਾਈ ਸੌ ਡੈਲੀਗੇਟਸ ਰੋਜ਼ ਚੀਕਾਂ ਮਾਰ ਮਾਰ ਕੇ ਸਾਡੇ ਲੁਧਿਆਣੇ ਆਏ ਹੋਏ ਸੀ,
ਜੀ।
ਉਹ ਕਹਿੰਦੇ ਕਿ ਹਿੰਦੂ ਮੁਸਲਮਾਨਾਂ ਦੀ ਭੀੜ ਵਿੱਚ, ਇੱਦਾਂ ਸੀ ਨਾ ਭੂਆ ਜੀ, ਹਿੰਦੂ ਸਿੱਖਾਂ ਮੁਸਲਮਾਨਾਂ ਦੀ ਭੀੜ ਵਿੱਚ ਅੱਲਾ ਢੂੰਡਦਾ ਫਿਰਦਾ ਮੇਰਾ ਬੰਦਾ ਕਿੱਧਰ ਗਿਆ।
ਬੰਦਾ ਕਿੱਧਰ ਗਿਆ?
ਸੋ ਅੱਜ ਸਾਡੇ ਦਿਲਾਂ ਦੇ ਉੱਤੇ ਬਹੁਤ ਦੁਖਦਾਇਕ ਇਹ ਘੜੀਆਂ ਚੱਲੇ। ਮੈਨੂੰ ਪਤਾ ਲੱਗਿਆ, ਕੱਲ੍ਹ ਮੈਨੂੰ ਫੋਨ ਕੀਤਾ, ਕਹਿੰਦੇ ਤੂੰ ਆ ਜਾ, ਮੈਨੂੰ ਕਹਿੰਦੇ ਆ ਕੇ ਮਿਲ ਜਾ। ਮੈਂ ਕਿਹਾ ਸਰ ਮੈਂ ਬਾਹਰ ਆ ਇਸ ਵੇਲੇ। ਕਹਿੰਦੇ ਚੱਲ ਫਿਰ ਕੱਲ੍ਹ ਡਿਸਟਰੀਬਿਊਟ ਇੱਕ ਕਾਲਜ ਵਿੱਚ ਮੈਂ ਪ੍ਰਾਈਜ਼ ਡਿਸਟਰੀਬਿਊਟ 'ਤੇ ਫੰਕਸ਼ਨ 'ਤੇ ਜਾਣਾ, ਮੈਂ ਵਾਪਿਸ ਆ ਕੇ ਫਿਰ ਤੈਨੂੰ ਫੋਨ ਕਰਾਂ।
ਜੀ।
ਅੱਜ ਮੈਨੂੰ ਉਹਨਾਂ ਨੇ ਆਪਣੇ ਨਾਲ ਬਿਠਾ ਕੇ ਖਾਣੇ 'ਤੇ ਬੁਲਾਇਆ ਸੀ, ਲੇਕਿਨ ਦੇਖੋ ਭਾਣਾ, ਦੇਖੋ ਵਕਤ ਨੇ ਕਿਸ ਤਰ੍ਹਾਂ ਸਾਨੂੰ ਇਕੱਠਿਆਂ ਕੀਤਾ, ਬੁਲਾ ਵੀ ਲਿਆ। ਪਤਾ ਨਹੀਂ ਇਹੀ ਉਹਨਾਂ ਦੇ ਬਹੁਤ ਬੜੇ ਰਿਸ਼ੀ ਸੀ, ਸਭ ਦੇ ਦਿਲਾਂ ਦੀ ਜਾਣਦੇ ਸੀ, ਪਰ ਬੋਲਦੇ ਨਹੀਂ ਸੀਗੇ।
ਜੀ।
ਉਹ ਦੱਸ ਨਹੀਂ ਸਕਦੇ ਸਾਡੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ ਇਸ ਵੇਲੇ।
ਕਹਿ ਦਈਏ ਪੰਜਾਬ, ਪੰਜਾਬੀ ਤੇ ਪੰਜਾਬੀਅਤ ਬ- ਨੂੰ ਬਹੁਤ ਵੱਡਾ ਘਾਟਾ ਪਿਆ ਅੱਜ।
ਹੂੰ ਹੂੰ ਯਾ ਹੂੰ ਇਹ ਤਾਂ ਬਹੁਤ ਜ਼ੋਰ ਦਿੰਦੇ ਹੁੰਦੇ ਸੀ, ਪੰਜਾਬ, ਪੰਜਾਬੀ, ਪੰਜਾਬੀਅਤ, ਹੈ ਨਾ।
ਬਹੁਤ ਬਿਲਕੁਲ ਮੈਂ ਜੀ। ਹੂੰ।
ਅਤੇ ਉਹ ਜਦੋਂ ਮੈਂ ਸਾਹਿਤ ਅਕਾਦਮੀ ਦੇ ਪ੍ਰਧਾਨ ਬਣੇ, ਪਹਿਲੀ ਵਾਰੀ ਬਣੇ ਉਹ, ਮੈਨੂੰ ਕਹਿੰਦੇ, ਉੱਥੇ ਕੈਲਗਰੀ ਗਏ, ਕਈ ਵਾਰੀ ਮੈਨੂੰ ਕਈ ਨਾਂ ਜਿਹੇ ਰੱਖ ਦਿੰਦੇ ਹੁੰਦੇ ਸੀ ਮੇਰੇ ਆਮ ਕਰਕੇ ਨਾ, ਫਿਰ ਸੁਰੇਨ ਕਹਿ ਦੇਣਾ ਮੈਨੂੰ, ਸੁਰੇਨ ਤੂੰ ਨਾ ਰੋਜ਼ ਇੱਕ ਡਾਲਰ ਕੱਢਿਆ ਕਰ ਪੰਜਾਬੀ ਵਾਸਤੇ, ਹੈ ਨਾ।
ਜੀ। ਹੂੰ। ਹੂੰ।
ਮੈਂ ਕਿਹਾ ਓਕੇ ਵੀਰ ਜੀ, ਵਾਅਦਾ ਰਿਹਾ, ਹੈ ਨਾ।
ਜੀ।
ਫਿਰ ਮੈਂ ਉੱਥੇ ਲੈ ਵੀ ਆਉਂਦੇ ਹੁੰਦੇ ਸੀ ਇੱਕ ਡਾਲਰ ਰੋਜ਼ ਦਾ, ਤੇਰੇ ਲਈ ਕੋਈ ਫਰਕ ਨਹੀਂ ਪੈਂਦਾ। ਮੈਂ ਕਹਿਣਾ ਚੰਗਾ ਚੰਗਾ। ਕਈ ਵਾਰੀ ਮੈਂ ਮੈਂ ਕਵਿਤਾ, ਵੀਰ ਜੀ ਮੇਰੀ ਕਵਿਤਾ ਦੇਖੋ ਮੈਂ ਲਿਖੀ, ਅਤੇ ਬਿਲਕੁਲ ਮੇਰੇ ਨਾ ਬੱਚਿਆਂ ਵਾਂਗੂ ਕਰਦੀ ਹੁੰਦੀ ਸੀ ਉਹਨਾਂ।
ਹੂੰ।
ਵੀਰ ਜੀ ਨੇ ਮੇਰੇ ਪੇਜ ਫੜ ਕੇ ਨਾ ਚੁਰਾ ਕੇ ਮਾਰਿਆ। ਮੈਂ ਕਿਹਾ ਕਿਉਂ, ਮੇਰੀ ਇੰਨੀ ਵਧੀਆ ਤਾਂ ਕਵਿਤਾ, ਕਹਿੰਦੇ ਕੀ ਬਿਊਟੀ ਇਹਦੇ 'ਚ, ਕੀ ਬਿਊਟੀ ਇਹਦੇ 'ਚ।
ਹੂੰ। ਜੀ।
ਇੱਦਾਂ ਮੈਂ ਜਦੋਂ ਵੀ ਕਵਿਤਾ ਲਿਖਦੀ ਸੀ ਨਾ ਕਵਿਤਾ, ਤਾਂ ਉਹ ਮੇਰੇ ਮੂਹਰੇ ਵੀਰ ਜੀ ਆ ਜਾਂਦੇ ਹੁੰਦੇ ਸੀ।
ਜੀ।
ਵੀ ਇਸ ਤਰ੍ਹਾਂ ਮੈਂ ਸੋਚਦੀ ਸੀ ਵੀ ਜਦੋਂ ਇਹ ਵੀਰ ਜੀ ਕਵਿਤਾ ਪੜ੍ਹਨਗੇ, ਉਹਨਾਂ ਨੂੰ ਪਸੰਦ ਆਊਗੀ ਕਿ ਉਹ ਚਲਾ ਕੇ ਮਾਰਨਗੇ।
ਜੀ।
ਬ ਬਸ ਮੇਰੇ ਦਿਮਾਗ 'ਚ ਇਹ ਰਹਿੰਦਾ ਹੁੰਦਾ ਸੀ।
ਹੂੰ ਹੂੰ
ਜੇ ਮੈਂ ਉਹਨਾਂ ਨੂੰ ਸੁਣਾਉਣੀ ਵੀ ਨਾ, ਵੀਰ ਜੀ ਮੇਰੀ ਕਵਿਤਾ ਸੁਣੋਗੇ ਅਤੇ ਪਰ ਵੀਰ ਜੀ ਗੁੱਸੇ ਨਾ ਹੋਇਓ, ਹੈ ਨਾ, ਮੈਂ ਪਹਿਲਾਂ ਹੀ ਕਹਿ ਦੇਣਾ ਗੁੱਸੇ ਨਾ ਹੋਇਓ।
ਹੂੰ। ਜੀ ਜੀ। ਅੱਛਾ, ਇਹ ਕਿਹੜੇ ਜਿਹੜੇ ਤੁਹਾਡੇ ਅਮ, ਸ਼ਬਦ ਪਾਤਰ ਸਾਹਿਬ ਦੀ ਵਾਰ-ਵਾਰ ਘੁੰਮਦੇ ਰਹਿੰਦੇ ਨੇ ਦਿਲ ਦਿਮਾਗ ਦੇ ਵਿੱਚ?
ਅੱਛਾ, ਵੀਰ ਜੀ ਦੇ ਸੁਰੇਨ ਮੈਨੂੰ ਕਹਿੰਦੇ ਤੂੰ ਪਾਗਲ ਨਾ ਹੋਇਆ ਕਰ, ਹੈ ਨਾ, ਅਤੇ ਇਮੋਸ਼ਨਲ ਨਾ ਹੋਇਆ ਕਰ।
ਹੂੰ।
ਫਿਰ ਵਿੱਚ ਦੀ ਕਹਿਣਾ ਤੂੰ ਬਹੁਤ ਚੰਗੀ ਆ।
ਜੀ।
ਵੀਰ ਜੀ ਨਿਊਯਾਰਕ ਗਏ, ਹੈ ਨਾ, ਇੱਥੇ ਰਾਹ 'ਚ ਕਿਤੇ ਵੀਰ ਜੀ ਦਾ ਐਕਸੀਡੈਂਟ ਹੋ ਗਿਆ ਸੀਗਾ ਛੋਟਾ ਜਿਹਾ।
ਹੂੰ ਹੂੰ
ਭਾਬੀ ਮੈਨੂੰ ਕਹਿੰਦੀ, ਮੈਂ ਕੈਲਗਰੀ ਸੀ, ਤੂੰ ਅੱਜ ਵੀਰ ਜੀ ਕੋਲੇ ਜਾ ਕੇ ਆ ਨਿਊਯਾਰਕ।
ਹੂੰ।
ਮੈਂ ਕਿਹਾ ਭਾਬੀ ਬਹੁਤ ਦੂਰ ਆ ਕੈਲਗਰੀ ਤੋਂ ਨਿਊਯਾਰਕ। ਅਤੇ ਭਾਬੀ ਕਹਿੰਦੀ ਜਾ ਕੇ ਆ। ਪਰ ਭਾਬੀ ਨੇ ਮੈਨੂੰ ਐਡਰੈਸ ਦਿੱਤਾ ਨਾ, ਪਰ ਮੈਨੂੰ ਐਂ ਪਤਾ ਸੀ ਵੀ ਉਹ ਡਾਊਨਟਾਊਨ ਮੈਨਹਟਨ 'ਚ ਰਹਿੰਦੇ ਆ।
ਜੀ।
ਚਲੋ ਮੈਂ ਉੱਥੇ ਗਈ ਵੀਰ ਜੀ ਨੂੰ ਮੈਂ ਮਿਲਣ। ਮੇਰੀ ਛੋਟੀ ਡੋਟਰ ਰੰਮੀ, ਉਹ ਯੂਨਾਈਟਿਡ ਏਅਰਲਾਈਨ 'ਚ ਕੰਮ ਕਰਦੀ ਸੀ। ਅਸੀਂ ਪਲੇਨ 'ਚ ਬਹਿ ਗਏ ਹਾਂ, ਵੀਰ ਜੀ ਨੂੰ ਲੱਭਿਆ ਕਿੱਥੇ ਆ, ਅਤੇ ਬਸ ਉੱਥੇ ਵਧੀਆ।
ਜੀ। ਉਹ ਕਿਹੜੀ ਲਿਖਤ ਜਿਹੜੀ ਤੁਹਾਡੇ ਹੁਣ ਵੀ ਯਾਦ ਆ ਵੀ ਤੁਸੀਂ ਸੁਣਾਉਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਦੇ ਵੀ, ਜਿਹੜੀ ਤੁਹਾਡੇ ਦਿਲ ਦੇ ਨੇੜੇ ਆ ਪਾਤਰ ਸਾਹਿਬ ਦੀ?
ਮੈਂ ਵੀਰ ਜੀ ਨੂੰ ਨਾ ਫੋਨ ਕੀਤਾ, ਮੈਂ ਬੜੀ ਉਦਾਸ ਸੀਗੀ ਅਤੇ ਮੈਂ ਸ਼ਾਮ ਜਿਹੇ ਨੂੰ ਫੋਨ ਕੀਤਾ ਅਤੇ ਮੈਂ ਵੀਰ ਜੀ ਕਹਿੰਦੇ ਕੀ ਗੱਲ?
ਜੀ।
ਮੈਂ ਕਿਹਾ ਕੁਛ ਨਹੀਂ। ਉਹ ਨਾ ਆਵਾਜ਼ ਤੋਂ ਪਛਾਣ ਲੈਂਦੇ ਸੀ ਵੀ ਤੂੰ ਗੁੱਸੇ ਆ, ਤੂੰ ਉਦਾਸ ਆ, ਕਿਵੇਂ ਆ।
ਜੀ।
ਅਤੇ ਮੈਂ ਕਿਹਾ ਨਹੀਂ ਵੀਰ ਜੀ ਕੋਈ ਵੀ ਨਹੀਂ। ਕਹਿੰਦੇ ਨਹੀਂ ਨਹੀਂ ਗੱਲ ਦੱਸ। ਮੈਂ ਕਿਹਾ ਨਹੀਂ ਵੀਰ ਜੀ ਕੁਛ ਨਹੀਂ, ਕੋਈ ਗੱਲ ਇੰਨੀ ਹੈ ਵੀ ਨਹੀਂ ਸੀਗੀ। ਅਤੇ ਕਹਿੰਦੇ ਆ ਤੇਰੀ ਭਾਬੀ ਨਾ ਬਾਹਰ ਕੱਪੜੇ ਸੁੱਕਣੇ ਪਾਏ ਸੀ ਰਾਤ ਅਤੇ ਕਣੀਆਂ ਪੈ ਗਈਆਂ ਅਤੇ ਹੁਣ ਚੁੱਕਣ ਗਈ ਆ।
ਹੂੰ
ਉੱਧਰ ਸ਼ਾਮ ਸੀਗੀ ਅਤੇ ਇੱਧਰ ਸਵੇਰ ਸੀ, ਤੇਰੀ ਭਾਬੀ ਕੱਪੜੇ ਚੁੱਕਣ ਗਈ ਆ, ਹੈ ਨਾ।
ਹੂੰ। ਜੀ। ਜੀ।
ਫਿਰ ਮੈਂ ਉਦੋਂ ਕਵਿਤਾ ਲਿਖੀ ਸੀ, ਇੱਧਰ ਉਦੋਂ ਅੰਮ੍ਰਿਤ ਵੇਲਾ, ਉੱਧਰ ਉਦੋਂ ਸ਼ਾਮਾਂ ਢਲੀਆਂ, ਇੱਧਰ ਮੇਰੀਆਂ ਅੱਖਾਂ ਭਰੀਆਂ, ਉੱਧਰ ਉਦੋਂ ਕਣੀਆਂ ਵਰੀਆਂ। ਉਹ ਜਾਣੀ ਉਸ ਗੱਲ ਤੋਂ ਹੀ ਨਿਕਲੀ ਸੀ। ਅਤੇ ਮੈਂ ਹਾਲੇ ਵੀ ਜਦੋਂ ਕਿ ਉਦਾਸ ਜਿਹੀ ਹੋਊਂਗੀ, ਫਿਰ ਮੈਂ ਸੋਚ ਮੈਂ ਵੀਰ ਜੀ ਨੂੰ ਫੋਨ ਕਰਦੀ ਹਾਂ, ਹੈ ਨਾ, ਵੀ ਕੋਈ ਵੀ ਗੱਲ ਹੋਣੀ ਮੈਂ ਵੀਰ ਜੀ ਨੂੰ ਫੋਨ ਕਰਦੀ ਹਾਂ। ਫਿਰ ਮੇਰੇ ਦਿਮਾਗ 'ਚ ਆਉਣਾ ਲਿਖੀ ਆ ਕੋਈ ਸੱਦੋ ਵੀ ਮੇਰੀ ਕਵਿਤਾ ਦੇ ਸਿਰ ਤੋਂ ਮਿਰਚਾਂ ਵਾਰੋ, ਕੁਛ ਇੱਦਾਂ ਜਿਹੀ ਦੀ ਗੱਲ ਸੀ, ਮੈਨੂੰ ਭੁੱਲ ਗਈ। ਅਤੇ ਵੀਰ ਜੀ ਮੈਂ ਵੀਰ ਜੀ ਮੈਨੂੰ ਕਹਿੰਦੇ ਦੱਸ ਕਿੱਧਰ ਨੂੰ ਤੁਰ ਪਈ? ਮੈਂ ਕਿਹਾ ਕਿਉਂ, ਜੇ ਤੁਹਾਡੀ ਤੁਸੀਂ ਕਹਿ ਸਕਦੇ ਮਿਰਚਾਂ ਵਾਰੋ, ਮੈਂ ਨਹੀਂ ਕਹਿ ਸਕਦੀ ਗੀ ਵੀ ਹੈ ਨਾ ਕੋਈ ਸੱਦੋ।
ਹੂੰ।
ਇਹੋ ਜਿਹੀਆਂ ਸਾਡੀਆਂ ਹੋ ਜਾਂਦੀ ਸੀਗੀ। ਹਾਂ, ਪਰ ਦਿਲੋਂ ਨਹੀਂ ਸੀ ਕਦੇ ਵੀ ਹੋਈ। ਹਾਂ।
ਜੀ ਜੀ। ਸੋ ਬਿਲਕੁਲ ਦੋਸਤੋ, ਹਰ ਇੱਕ ਦੀ ਅੱਖ ਨਮ ਅੱਜ, ਕਿਉਂਕਿ ਪੰਜਾਬ ਦਾ ਵਿਹੜਾ ਸੁੰਨਾ ਹੋ ਗਿਆ। ਸੋ ਅਮ, ਅ, ਸੁਰਜੀਤ ਪਾਤਰ ਦੇ ਭੈਣ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕਰੀ। ਸੋ ਘਰ ਦੇ ਵਿੱਚ ਮਾਹੌਲ ਜਿਹੜਾ ਬਿਲਕੁਲ ਦੁਖਦਾਈ ਮਾਹੌਲ ਬਣਿਆ ਹੋਇਆ ਤੇ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ। ਸੋ ਸੁਰਜੀਤ ਪਾਤਰ ਦੇ ਭੈਣ ਨਾਲ ਗੱਲਬਾਤ ਕਰਵਾਈ। ਸੋ ਤੇ ਅੱਗੇ ਵੀ ਦੇ- ਦੇਖ ਰਹੇ ਹੋ ਤੁਸੀਂ ਸੀ। ਸੋ ਬਾਈ ਜੀ, ਸ- ਸੰਸਕਾਰ ਬਾਰੇ ਥੋੜ੍ਹੀ ਜਾਣਕਾਰੀ ਦਰਸ਼ਕਾਂ ਨੂੰ ਸਾਂਝੀ ਕਰ ਦਿਓ ਵੀ ਕਿਤੋਂ ਹੋਣਾ।
ਹਾਲੇ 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 ਕੋਈ ਉਹਨਾਂ ਦੇ ਬੇਟੇ ਨੇ ਆਉਣਾ, ਉਸ ਤੋਂ ਬਾਅਦ ਹੀ।
ਠੀਕ ਠੀਕ ਹੈ ਜੀ।
ਐਕਚੁਅਲੀ ਉਹ ਉਹ ਬਾਹਰੋਂ ਆਸਟ੍ਰੇਲੀਆ ਆਉਣਾ ਉਹਨਾਂ ਨੇ, ਰਾਤ ਤੱਕ ਪਹੁੰਚੂਗਾ। ਕੱਲ੍ਹ ਦੇ ਹਜੇ ਕੋਈ ਡਿਸਾਈਡ ਨਹੀਂ ਹੋਇਆ।
ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਹਲੇ ਸੰਸਕਾਰ ਦਾ ਜਿਹੜਾ ਕਲੀਅਰ ਨਹੀਂ ਕੀਤਾ ਗਿਆ ਪਰਿਵਾਰ ਦੇ ਵੱਲੋਂ, ਪਰ ਪਰਿਵਾਰ ਦਾ ਕਹਿ ਦਈਏ ਜਾਂ ਪੂਰੇ ਪੰਜਾਬ ਦੀ ਜਾਂ ਦੇਸ਼ ਦੁਨੀਆ ਦੇ ਚਾਹਣ ਵਾਲੇ ਜਿਹੜੇ ਸੁਰਜੀਤ ਪਾਤਰ ਜੀ ਨੂੰ ਚਾਹਣ ਵਾਲੇ ਸੀ, ਹਰ ਇੱਕ ਦੀ ਅੱਖਾਂ ਦੇ ਵਿੱਚ ਅੱਥਰੂ ਨੇ। ਸੋ ਜਰੂਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਜੁੜੇ ਰਹੋ ਚੈਨਲ ਦੇ ਨਾਲ। ਕੈਮਰਾ ਪਰਸਨ ਗੁਰਦੇਵ ਦੇ ਨਾਲ, ਧੰਨਵਾਦ।